ਵਿਸ਼ੇਸ਼ ਸੈਸ਼ਨ ਇੱਕ ਵਿਧਾਨ ਸਭਾ ਦਾ ਸੱਦਿਆ ਗਿਆ, ਜਿਹਦੇ ਵਿੱਚ ਚਾਰ ਦਿਨ ਦਾ ਔਰ ਐਤਵਾਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਛੁੱਟੀ ਜਾਣ ਦਾ ਜਿਹੜਾ ਉਹ ਅ, ਮਿਲਦਾ। ਤੇ ਦੂਸਰੇ ਪਾਸੇ ਅ, ਲਗਾਤਾਰ ਸੱਤਾ ਅ, ਧਿਰ ਜਿਹੜੀ ਆ ਉਹ ਅ, ਨੂੰ ਘੇਰਨ ਦੀ ਤਿਆਰੀ ਦੇ ਵਿੱਚ ਵਿਪਕਸ਼ ਜਿਹੜਾ ਉਹ ਤਿਆਰ ਹੈ ਤੇ ਪਾਣੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਸਿਆਸਤ ਚੱਲਦੀ ਹੋਈ ਜਿਹੜੀ ਹੈ ਉਹ ਨਜ਼ਰ ਆ ਸਕਦੀ ਹੈ। ਅਸ਼ਵਨੀ ਸ਼ਰਮਾ ਜਿਹੜੇ ਨੇ ਬੀਜੇਪੀ ਦੇ, ਉਹ ਜਿਹੜੇ ਪੁੱਛਦੇ ਹੋਏ ਨਜ਼ਰ ਆ ਰਹੇ। ਹਾਲਾਂਕਿ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਕਹਿੰਦੀ ਕਿ ਇਹ ਮੈਨ ਮੇਡ ਜਿਹੜਾ ਉਹ ਅ, ਕਿਤੇ ਨਾ ਕਿਤੇ ਕੀਤਾ ਗਿਆ, ਜਿਸ ਦੇ ਚੱਲਦਿਆਂ Punjab ਦੇ ਵਿੱਚ ਪਾਣੀ ਜਿਹੜਾ ਉਹ ਲਗਾਤਾਰ ਪਿੰਡਾਂ ਦੇ ਵਿੱਚ ਬਾੜ੍ਹ ਦਾ ਕਿਤੇ ਨਾ ਕਿਤੇ ਅ, ਮਕਸਦ ਜਿਹੜਾ ਬਣਦਾ ਹੋਇਆ ਨਜ਼ਰ ਆਇਆ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਕਿ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਛੱਡਿਆ ਜਾ ਸਕਦਾ ਸੀਗਾ, ਜਿਸ ਦੇ ਚੱਲਦਿਆਂ Punjab ਦੇ ਵਿੱਚ ਬਾੜ੍ਹ ਜਿਹੜੀ ਹੈ ਉਹ ਨਹੀਂ ਆ ਸਕਦੀ ਸੀ, ਪਰ ਪਾਣੀ ਜਿਹੜਾ ਇੱਕਦਮ ਛੱਡਿਆ ਗਿਆ, ਜਿਸ ਦੇ ਚੱਲਦਿਆਂ ਪਾਣੀ ਜਿਹੜਾ ਉਹ ਆਇਆ। ਤੇ ਅਸ਼ਵਨੀ ਜੀ ਸਾਡੇ ਨਾਲ ਮੌਜੂਦ ਨੇ। ਸਪੈਸ਼ਲ ਸੈਸ਼ਨ ਸੱਦਿਆ ਗਿਆ ਸਰ ਬਾੜ੍ਹ ਨੂੰ ਲੈ ਕੇ।
ਇਹ ਸਰਕਾਰ ਜਦੋਂ ਜਦੋਂ ਫਸਦੀ ਹੈ, ਲੋਕਾਂ ਦਾ ਧਿਆਨ ਵੰਡਣ ਲਈ ਇਸੇ ਪ੍ਰਕਾਰ ਸੈਸ਼ਨ ਬੁਲਾਉਂਦੀ ਹੈ, ਲੇਕਿਨ ਉਸ ਸੈਸ਼ਨ 'ਚ ਸਿਵਾਏ ਨੁਕਤਾਚੀਨੀ ਦੇ, ਦੋਸ਼ਾਰੋਪਣ ਤੇ ਪੱਲਾ ਝਾੜਨ ਦੇ ਅੱਜ ਤੱਕ ਪੰਜਾਬੀਆਂ ਨੂੰ ਕੁਝ ਹੱਥ ਪੱਲੇ ਨਹੀਂ ਪਿਆ। ਤੁਸੀਂ ਸਾਰੇ ਹੀ ਸੈਸ਼ਨਾਂ ਦਾ ਰਿਕਾਰਡ ਕਰ ਲਓ, ਅੱਜ ਵੀ ਕੁਝ ਸਾਰਥਕ ਗੱਲਾਂ ਹੋਣਗੀਆਂ, ਐਸਾ ਕੁਝ ਨਹੀਂ ਹੈ। ਇਹ ਸਰਕਾਰ ਜਿਸ ਵੇਲੇ ਪੰਜਾਬੀਆਂ ਨੂੰ ਸੇਵਾ ਦੀ ਲੋੜ ਸੀ, ਹੜ੍ਹ ਪੀੜਤਾਂ ਦੇ ਪਰਿਵਾਰਾਂ ਨਾਲ ਖੜੇ ਹੋ ਕੇ ਉਹਨਾਂ ਨਾਲ ਇਕੱਠੇ ਮਿਲ ਕੇ ਉਹਨਾਂ ਨੂੰ ਅੱਗੇ ਵਧਾਉਣ ਦੀ, ਖੜੇ ਕਰਨ ਦੀ ਜ਼ਰੂਰਤ ਸੀ, ਇਹ ਸਰਕਾਰ ਉਸ ਵੇਲੇ ਰਾਜਨੀਤੀ ਕਰ ਰਹੀ ਹੈ। ਇਹਨਾਂ ਨੇ ਰਾਜਨੀਤੀ ਦੀ ਸ਼ੁਰੂਆਤ ਉਸ ਵੇਲੇ ਕੀਤੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼ਬਦ ਪ੍ਰਯੋਗ ਕੀਤਾ ਕਿ ਮੈਂ ਫੌਰੀ ਤੌਰ ਤੇ ਚੱਲ ਰਹੇ ਰਾਹਤ ਕਾਰਿਆਂ ਦੇ ਅੰਦਰ ਰੁਕਾਵਟ ਨਾ ਆਏ, ਸੋਲਾਂ ਸੌ ਕਰੋੜ ਰੁਪਇਆ ਜਾਰੀ ਕਰਦਾ। ਲੇਕਿਨ ਇਹਨਾਂ ਨੂੰ ਉਹਨੂੰ ਮੋੜ ਕੀ ਦਿੱਤਾ? ਇਹਨਾਂ ਨੇ ਇਹ ਗੱਲ ਨਹੀਂ ਸੁਣੀ ਸੀ ਉਹਨਾਂ ਦੀ ਕਿ ਤੁਹਾਡੇ ਸਕੂਲਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਖੇਤਾਂ ਦਾ ਨੁਕਸਾਨ, ਫਸਲ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਡਿਸਪੈਂਸਰੀਆਂ ਦਾ ਨੁਕਸਾਨ, ਸੜਕਾਂ ਦਾ ਨੁਕਸਾਨ। ਕੇਂਦਰ ਔਰ ਸਟੇਟ ਦੀਆਂ ਟੀਮਾਂ ਇਹਨਾਂ ਨੂੰ ਭਰ ਕੇ ਦੱਸੇ ਇੱਕ ਖਾਕਾ ਬਣਾ ਕੇ ਕਿ ਟੋਟਲ ਇੰਨਾ ਖਰਚਾ, ਸਰਕਾਰ ਉਹਦੇ ਤੇ, ਕੇਂਦਰ ਸਰਕਾਰ ਉਹਦੇ ਤੇ ਵਿਚਾਰ ਕਰੇਗੀ। ਲੇਕਿਨ ਰਾਜਨੀਤੀ ਕਰਨੀ ਹੈ, ਰਾਜਨੀਤੀ ਸ਼ੁਰੂ ਕੀਤੀ, ਰਾਜਨੀਤੀ ਸ਼ੁਰੂ ਕੀਤੀ, ਫਸ ਆਪੇ ਗਏ। ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ ਡਿਜ਼ਾਸਟਰ ਫੰਡ ਦਾ? ਹਰ ਸਾਲ ਆਂਦਾ ਸੀ, ਉਹਦਾ ਕੋਈ ਹਿਸਾਬ ਕਿਤਾਬ ਵੀ ਨਹੀਂ। ਮੁੱਖ ਮੰਤਰੀ ਦੀ ਭਾਸ਼ਾ ਹੋਰ ਹੈ, ਚੀਮਾ ਸਾਹਿਬ ਦੀ ਭਾਸ਼ਾ ਹੋਰ ਹੈ, ਚੀਫ ਸੈਕਟਰੀ ਦੀ ਭਾਸ਼ਾ ਹੋਰ ਹੈ, ਇਹਨਾਂ ਦਾ ਆਪਸ 'ਚ ਹੀ ਤਾਲਮੇਲ ਨਹੀਂ। ਔਰ ਇੱਕ ਗੱਲ ਸਮਝ ਲੈਣਾ, ਅਗਰ ਇਹਦੀ ਨਿਸ਼ਪਕਸ਼ ਜਾਂਚ ਹੋ ਜੇ, ਮੈਨੂੰ ਇਹ ਭਾਖੜੇ ਵਾਲਾ ਦਾ ਵੀ ਮੈਂ ਦੇਖ ਕੇ ਆਇਆ, ਲੇਕਿਨ ਰਣਜੀਤ ਸਾਗਰ ਡੈਮ ਨੇ ਜਿਹੜੀ ਤਬਾਹੀ ਮਚਾਈ ਹੈ ਉਹ ਕੁਦਰਤ ਦੀ ਤਬਾਹੀ ਘੱਟ ਹੈ, ਮੈਨ ਮੇਡ ਬਾੜ੍ਹ ਆਈ ਹੈ ਇਹਨਾਂ ਦੀਆਂ ਨਲਾਇਕੀਆਂ ਕਰਕੇ। ਸਮੇਂ ਤੇ ਪਾਣੀ ਜਿਹੜਾ ਰਿਲੀਜ਼ ਕਰਨਾ ਚਾਹੀਦਾ ਸੀ ਥੋੜਾ ਥੋੜਾ, ਉਹਦੀ ਕਪੈਸਿਟੀ ਹੈ ਪੰਜ ਸੌ ਤੇਈ ਮੀਟਰ ਤੱਕ ਪਾਣੀ ਪੁੱਜ ਜਾਂਦਾ, ਤੁਸੀਂ ਪੰਜ ਸੌ ਸਤਾਈ ਤੱਕ ਵੇਟ ਕਰਦੇ ਹੋ, ਪਾਣੀ ਰਿਲੀਜ਼ ਨਹੀਂ ਕਰਦੇ। ਔਰ ਇਹ ਕਹਿ ਕੇ ਜੀ ਪਿੱਛੋਂ ਬਾਰਿਸ਼ ਪੈ ਰਹੀ ਹੈ, ਥੋੜਾ ਥੋੜਾ ਕਰਕੇ ਪਾਣੀ ਛੱਡਿਆ ਹੁੰਦਾ ਤੇ ਮੈਨੂੰ ਲੱਗਦਾ ਕਿ ਸਾਡੇ ਪੰਜਾਬੀ ਬਾੜ ਤੋਂ ਬਚ ਸਕਦੇ ਸੀ।
ਛੱਡਿਆ ਕਿਉਂ ਨਹੀਂ ਗਿਆ ਅਸ਼ਵਨੀ ਜੀ?
ਇਹਦਾ ਜਵਾਬ ਤਾਂ ਸਰਕਾਰ ਦੇਗੀ ਨਾ। ਸਰਕਾਰ ਤੇ ਮੰਨ ਗਈ ਆਪਣੇ ਤਿੰਨ ਅਫਸਰਾਂ ਨੂੰ ਸਸਪੈਂਡ ਕਰਕੇ, ਲੇਕਿਨ ਉਹ ਤਿੰਨ ਅਫਸਰ ਤੇ ਮੋਹਰੇ ਨੇ। ਕਿਹੜਾ ਬੰਦਾ ਜਿਹੜਾ ਆਰਡਰ ਨਹੀਂ ਦੇ ਰਿਹਾ ਸੀ? ਉਹ ਤਾਂ ਪੁੱਛੀ ਜਾਂਦੇ ਸੀ ਪਾਣੀ ਛੱਡਣਾ ਚਾਹੀਦਾ। ਕੌਣ ਆ ਉਹ? ਕਿਹਨੂੰ ਬਚਾਉਣਾ ਚਾਹੁੰਦੀ ਹੈ ਸਰਕਾਰ? ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ।
ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੜ੍ਹਾਂ ਨੂੰ ਲੈ ਕੇ ਬੁਲਾਇਆ ਗਿਆ, ਜਿਹਦੇ ਨਾਲ ਤੁਹਾਡਾ ਅਗਰ ਗੱਲ ਕਰੀ ਜਾਵੇ ਤਾਂ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜ਼ਰੂਰ ਹੜ੍ਹਾਂ ਦੇ ਉੱਤੇ ਚਰਚਾ ਕਰਦੀ ਹੋਈ ਨਜ਼ਰ ਆਏਗੀ ਬਾਕੀ ਪਾਰਟੀਆਂ ਦੇ ਨਾਲ। ਸਾਡੇ ਨਾਲ ਡੇਰਾਬੱਸੀ ਦੇ ਵਿਧਾਇਕ ਮੌਜੂਦ ਨੇ। ਸਰ, ਅਗਰ ਗੱਲ ਕਰੀ ਜਾਵੇ ਤਾਂ ਅੱਜ ਹੜ੍ਹ ਪ੍ਰਭਾਵਿਤ ਏਰੀਆ ਦੇ ਲੈ ਕੇ ਚਰਚਾ ਹੁੰਦੀ ਹੋਈ ਨਜ਼ਰ ਆਏਗੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ, ਤੁਹਾਡੇ ਚੈਨਲ ਦਾ, ਕਿ ਤੁਸੀਂ Punjab ਦੀ ਔਰ ਪੰਜਾਬੀਅਤ ਦੀ ਆਵਾਜ਼ ਜਿਹੜੀ ਵਿਧਾਨ ਸਭਾ 'ਚ ਸੈਸ਼ਨ 'ਚ ਗੱਲਾਂ ਹੋਣੀਆਂ ਨੇ ਉਹਦੇ ਤੇ ਚਰਚਾ ਕਰਨ ਲਈ ਪੁੱਜੇ ਹੋ। ਔਰ ਦੂਸਰੀ ਜਿਹੜੀ ਤੁਸੀਂ ਅੱਜ ਹੜ੍ਹਾਂ ਦੀ ਗੱਲ ਕੀਤੀ ਹੈ, ਹੜ੍ਹ ਜਿਹੜੀ ਕੁਦਰਤੀ ਆਫਤ ਹੈ ਉਹ ਕੋਈ ਸਰਕਾਰ ਨਹੀਂ ਦੇਖੀ ਕਿਹਦੀ ਸਰਕਾਰ ਹੈ ਕਿਹਦੀ ਨਹੀਂ ਹੈ। ਇਸ ਕੁਦਰਤੀ ਆਫਤ ਦੇ ਨਾਲ ਮੈਂ ਤੇ ਮੇਰਾ ਮੁੱਖ ਮੰਤਰੀ, ਸਾਡੇ ਸਾਰੇ ਐਮਐਲਏ ਸਾਹਿਬਾਨ, ਵਜ਼ੀਰ ਸਾਹਿਬਾਨ ਸਾਰੇ ਨਜਿੱਠਣ ਲਈ ਤਿਆਰ ਬੈਠੇ।
ਅਗਰ ਗੱਲ ਕਰੀ ਜਾਵੇ ਤਾਂ ਬੀਜੇਪੀ ਦੀ, ਬੀਜੇਪੀ ਕਹਿੰਦੀ ਕਿ ਇਹ ਮੈਨ ਮੇਡ ਹੈ, ਪਹਿਲਾਂ ਤੋਂ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਛੱਡਿਆ ਜਾ ਸਕਦਾ ਸੀ, ਪਰ ਇੱਕੋ ਦਮ ਪਾਣੀ ਛੱਡਿਆ ਗਿਆ, ਜਿਸ ਦੇ ਚੱਲਦੇ ਹੜ੍ਹ ਆਏ Punjab ਦੇ ਵਿੱਚ।
ਬੀਜੇਪੀ ਦੇ ਹੱਥ 'ਚ ਪਾਣੀ ਦਾ ਕੰਟਰੋਲ ਤਾਂ ਛੋਟੇ ਵੀਰ ਹੈ ਨਹੀਂ, ਕੋਈ ਸਰਕਾਰਾਂ ਫਲੱਡ ਲਿਆ ਨਹੀਂ ਸਕਦੀਆਂ। ਬੀਜੇਪੀ ਆਪਣੀ ਸਿਰਫ ਤਾਂ ਸਿਰਫ ਰਾਜਨੀਤੀ ਕਰਦੇ ਨੇ। Punjab ਦੇ ਅੰਦਰ ਮੈਂ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ, ਬੀਜੇਪੀ ਦਾ ਕੁਝ ਨਹੀਂ ਵੱਟਣਾ, ਉਹ ਸਿਰਫ ਤਾਂ ਸਿਰਫ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਇੱਥੇ ਆਉਂਦੇ ਆ।
ਅਗਰ ਕਿਹਾ ਜਾਵੇ, ਕਹਿੰਦੇ ਕਿ ਅਸੀਂ ਸੈਂਟਰ ਸਰਕਾਰ ਨੇ ਫੰਡ ਜ਼ਰੂਰ ਦਿੱਤੇ ਨੇ, ਕਿਹਾ ਵੀ ਤੁਸੀਂ ਆਪਣਾ ਅੰਦਾਜ਼ਾ ਲਗਾਓ ਕਿੰਨਾ ਕੁ ਹੋਰ ਫੰਡ ਸਾਨੂੰ ਚਾਹੀਦਾ, ਉਹ ਵੀ ਦਿੱਤਾ ਜਾਵੇਗਾ, ਅਸ਼ਵਨੀ ਸ਼ਰਮਾ ਅੱਜ ਕਹਿੰਦੇ ਹੋਏ ਨਜ਼ਰ ਆਏ। ਪਰ ਜਦੋਂ ਕਿ ਅਗਰ Punjab ਸਰਕਾਰ ਦੀ ਗੱਲ ਕਰੀਏ ਤਾਂ Punjab ਸਰਕਾਰ ਕਹਿੰਦੀ ਇਹ ਨਿਗੂਣਾ ਹੈ ਬਿਲਕੁਲ।
Punjab ਹਿਤੈਸ਼ੀ ਲੋਕ ਸੀਗੇ, Punjab ਹਿਤੈਸ਼ੀ ਪਾਰਟੀ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਲੋਕਾਂ ਨੇ ਬਾਨਵੇਂ ਐਮਐਲਏ ਬਣਾਏ। ਅਸ਼ਵਨੀ ਸ਼ਰਮਾ ਜੀ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨੇ ਮਾਰਨਾ ਚਾਹੀਦਾ। ਮੈਂ ਰਹੇ ਕਿ ਇੱਕਾ ਦੁੱਕਾ ਉੱਤੇ ਐਮਐਲਏ ਹੈਗੇ ਆ, ਇਸ ਕਰਕੇ ਲੋਕਾਂ ਨੇ ਉਹਨੂੰ ਦਰਕਨਾਰ ਕੀਤਾ। ਮੈਂ ਬਹੁਤਾ ਇਸ ਮੌਕੇ ਤੇ ਇਹ ਭਾਸ਼ਣ ਕਰਨ ਦਾ ਟਾਈਮ ਨਹੀਂ, ਸਿਰਫ Punjab ਦੇ ਮੁੱਦਿਆਂ ਤੇ ਗੱਲ ਕਰਨ ਦਾ ਟਾਈਮ ਹੈ।
ਅਗਰ ਗੱਲ ਕਰੀਏ ਤਾਂ ਜ਼ਰੂਰ ਦੂਸਰੇ ਪਾਸੇ ਦੀ, ਜੇਕਰ ਤੁਹਾਡੇ ਏਰੀਏ ਦੀ, ਤਾਂ ਤੁਹਾਡੇ ਏਰੀਏ 'ਚ ਕਾਫੀ ਮੁੱਦੇ ਤੁਸੀਂ ਖੁਦ ਚੁੱਕਦੇ ਹੋਏ ਨਜ਼ਰ ਆਏ, ਚਾਹੇ ਉਹ ਸੜਕਾਂ ਦੀ ਗੱਲ ਕਰ ਲਈਏ, ਚਾਹੇ ਉਹ ਸੀਵਰੇਜ ਦੀ ਗੱਲ ਕਰ ਲਈਏ, ਤਾਂ ਕਿੰਨਾ ਕੁ ਤਰੱਕੀ ਹੋ ਸਕੀ ਹੁਣ ਤੱਕ?
ਛੋਟੇ ਵੀ ਸਾਢੇ ਤਿੰਨ ਸਾਲਾਂ ਦੇ ਵਿੱਚ ਪਿਛਲੇ ਤੀਹ ਸਾਲਾਂ ਦੇ ਬਰਾਬਰ ਡੇਰਾਬੱਸੀ ਹਲਕੇ 'ਚ ਕੰਮ ਹੋਇਆ, ਉਹ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਸਾਹਿਬ ਦੀ ਟੀਮ ਔਰ ਮੇਰੇ ਸੱਜੇ ਅਫੀਸਰ ਸਾਹਿਬਾਨ ਕਰਕੇ ਆ। ਅੱਜ ਮੈਂ ਇਹਨੂੰ ਅਖੀਰ ਅਖੀਰ ਹਮੇਸ਼ਾ ਇਹੀ ਗੱਲ ਕਿਹਾ ਕਰਦਾ ਕਿ ਆਓ ਮਿਲ ਕੇ ਬਹਿਸ ਕਰੋ, ਕਿਸੇ ਚੌਂਕ ਤੇ ਆ ਜਾਓ, ਕਿਸੇ ਕਿਸੇ ਪਿੰਡ ਆ ਜਾਓ, ਕਿਸੇ ਸ਼ਹਿਰ ਬੈਠ ਕੇ ਗੱਲ ਕਰ ਲਓ। ਸਾਢੇ ਤਿੰਨ ਸਾਲ ਬਨਾਮ ਤੀਹ ਸਾਲ, ਤੁਸੀਂ ਤੀਹ ਸਾਲਾਂ 'ਚ ਕੀ ਕੀਤਾ, ਸਾਢੇ ਤਿੰਨ ਸਾਲਾਂ 'ਚ ਕੀ ਕੀਤਾ, ਅਸੀਂ ਬੈਠ ਕੇ ਜਵਾਬ ਦੇਵਾਂਗੇ।
ਪਰ ਸੜਕਾਂ ਤੇ ਤੁਸੀਂ ਖੁਦ ਉਤਰਦੇ ਹੋਏ ਨਜ਼ਰ ਆਉਂਦੇ ਜਾਂ ਸੜਕਾਂ ਟੁੱਟੀਆਂ ਹੁੰਦੀਆਂ ਨੇ।
ਦੇਖੋ, ਦੋ ਚੀਜ਼ਾਂ ਦੋ ਚੀਜ਼ਾਂ ਨੇ, ਕੁਦਰਤੀ ਡਿਜ਼ਾਸਟਰ, ਕੁਦਰਤੀ ਆਫਤ ਕਿਸੇ ਦੇ ਵੱਸ ਦੀ ਗੱਲ ਨਹੀਂ। ਅੱਜ ਤੋਂ ਡੇਢ ਦੋ ਸਾਲ ਪਹਿਲਾਂ ਫਲੱਡ ਆਏ, ਉਧਰੋਂ ਸ਼ੰਭੂ ਬੰਦ ਹੋ ਗਿਆ, ਸਾਰਾ ਪ੍ਰੈਸ਼ਰ ਜਿਹੜਾ ਪ੍ਰੈਸ਼ਰ ਟ੍ਰੈਫਿਕ ਦਾ ਸੀ, ਉਹ ਡੇਰਾਬੱਸੀ ਹਲਕੇ ਨੇ ਝੱਲਿਆ। ਜਿਹੜੇ ਸਾਡੇ ਭੈਣ ਭਰਾ ਹਿਮਾਚਲ ਤੋਂ, ਯੂਪੀ, ਬਿਹਾਰ, ਬੰਗਾਲ ਤੋਂ ਭਾਵੇਂ ਕਿਸੇ ਪਾਸੇ ਆਉਂਦੇ ਸੀ, ਅਸੀਂ ਉਹਨਾਂ ਦੇ ਰਾਹ ਨਹੀਂ ਰੋਕੇ, ਅਸੀਂ ਆਪਣੀਆਂ ਸੜਕਾਂ ਵੀ ਤੁੜਵਾ ਲਈਆਂ, ਲੇਕਿਨ ਉਹਨਾਂ ਲੋਕਾਂ ਨੂੰ ਉੱਥੋਂ ਨਿਕਲਣ ਦਿੱਤਾ ਗਿਆ। ਇਸ ਕਰਕੇ ਪਹਿਲਾਂ ਵੀ ਸਾਡੇ ਫੰਡ ਪਾਸ ਹੋਏ ਆ ਔਰ ਇਸ ਸਾਲ ਮੈਨੂੰ ਉਮੀਦ ਹੈ ਕਿ ਦੋ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਸੌ ਪਰਸੈਂਟ ਡੇਰਾਬੱਸੀ ਹਲਕੇ ਦੇ ਸੜਕਾਂ ਕੰਪਲੀਟ ਹੋ ਜਾਣਗੀਆਂ।
ਠੀਕ ਹੈ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇੰਦਰਬੀਰ ਸਿੰਘ ਨਿੱਝਰ ਸਾਡੇ ਨਾਲ ਮੌਜੂਦ ਨੇ। ਨਿੱਝਰ ਸਾਹਿਬ, ਅਗਰ ਗੱਲ ਕਰੀ ਜਾਵੇ ਤਾਂ ਅੱਜ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੜ੍ਹਾਂ ਨੂੰ ਲੈ ਕੇ, ਕਿਵੇਂ ਦੇਖਦੇ ਹੋ, ਕਿਵੇਂ ਚਰਚਾ ਅੱਜ ਹੋਣੀ ਚਾਹੀਦੀ ਹੈ?
ਮੇਰੇ ਖਿਆਲ ਤੇ ਚਰਚਾ ਬੜੀ ਪੋਜ਼ਿਟਿਵ ਹੋਣੀ ਚਾਹੀਦੀ ਹੈ, ਇੱਕ ਦੂਜੇ ਦਾ ਨੁਕਸ ਨਹੀਂ ਕੱਢਣੇ ਚਾਹੀਦੇ। ਜੋ ਸਾਨੂੰ Punjab ਵਾਸਤੇ ਫਾਇਦੇਮੰਦ ਆ, ਸਾਨੂੰ ਉਹ ਗੱਲ ਕਰਨੀ ਚਾਹੀਦੀ ਹੈ। ਸੋ ਜੋ ਵੀ ਹੜ੍ਹ ਆਏ ਨੇ, ਕਿਸ ਕਾਰਨ ਆਏ ਨੇ, ਕਿਉਂ ਆਏ ਨੇ, ਸਾਨੂੰ ਉਹ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਇਕੱਠੇ ਨਹੀਂ ਹੋਵਾਂਗੇ, ਫਿਰ ਅਸੀਂ ਕਿਉਂ ਰੌਲਾ ਪਾਉਂਦੇ, ਬੀਬੀਐਮਬੀ ਬਾਰੇ ਕਿਉਂ ਰੌਲਾ ਪਾਉਂਦੇ ਹਾਂ ਜਾਂ ਅਸੀਂ ਸੈਂਟਰ ਬਾਰੇ ਕਿਉਂ ਰੌਲਾ ਪਾਉਂਦੇ ਹਾਂ? ਸੋ ਸਾਨੂੰ ਸਭ ਨੂੰ ਇਕੱਠੇ ਹੋ ਕੇ ਨੁਕਸ ਕੱਢੇ ਬਿਨਾਂ ਸਾਨੂੰ ਇਹ ਦੇਖਣਾ ਚਾਹੀਦਾ ਗਾਂਹ ਤੋਂ ਨਾ ਹੋਣ। ਹੁਣ ਜੋ ਆਏ ਨੇ, ਇਹਨੂੰ ਕਿਸ ਤਰ੍ਹਾਂ ਹੱਲ ਕਰਨਾ, ਰਲ ਮਿਲ ਕੇ ਇਹਦਾ ਸਾਨੂੰ ਕਰਨਾ ਚਾਹੀਦਾ। ਸੋ ਜੇ ਦੂਜੀਆਂ ਪਾਰਟੀਆਂ ਕੁਝ ਸਹਿਯੋਗ ਦੇਣਾ ਚਾਹੁੰਦੀਆਂ, ਐਨ ਜੀ ਓਜ਼ ਦੇਣਾ ਚਾਹੁੰਦੇ ਆ, ਉਹਨਾਂ ਨੂੰ ਸਰਕਾਰ ਨੂੰ ਰਲ ਕੇ ਰਾਹਤ ਦੇਣੀ ਚਾਹੀਦੀ ਹੈ ਤਾਂ ਕਿ ਇਹ ਨਾ ਹੋਵੇ ਕਿਤੇ ਬਹੁਤਾ ਪਹੁੰਚ ਜਾਏ, ਕਿਤੇ ਪਹੁੰਚੇ ਹੀ ਨਾ। ਸੋ ਸਾਰੇ ਰਲ ਕੇ ਕਰਾਂਗੇ ਤਾਂ ਹੀ Punjab ਤਰੱਕੀ ਕਰੇਗਾ।
ਪਰ ਇੱਕ ਪਾਸੇ ਅ, ਜਿਹੜੀ ਵਿਰੋਧੀ ਧਿਰ ਨੇ ਉਹ ਜ਼ਰੂਰ ਕਹਿੰਦੇ ਨੇ ਕਿ ਮੈਨ ਮੇਡ ਨੇ ਇਹ, ਬੀਜੇਪੀ ਦੇ ਅਸ਼ਵਨੀ ਜੀ ਕਹਿੰਦੇ ਨੇ ਕਿ ਮੈਨ ਮੇਡ ਜਿਹੜੇ ਹੜ੍ਹ ਨੇ।
ਦੇਖੋ, ਆਪੋਜੀਸ਼ਨ ਤੇ ਇਹੀ ਕਹਿਣਾ ਜੀ, ਅੱਜ ਕੋਈ ਵੀ ਆਪੋਜੀਸ਼ਨ ਹੁੰਦੀ, ਜੇ ਅੱਜ ਅਕਾਲੀ ਦਲ ਹੁੰਦਾ ਤਾਂ ਕਾਂਗਰਸ ਨੇ ਇਹੀ ਕਹਿਣਾ ਸੀਗਾ, ਜੇ ਬੀਜੇਪੀ ਦੀ ਸਰਕਾਰ ਹੁੰਦੀ ਤੇ ਫਿਰ ਉਹ ਦੂਜੇ ਨੇ ਇਹੀ ਕਹਿਣਾ ਸੀ। ਉਹ ਤੇ ਕਹਿਣਾ ਹੀ ਕਹਿਣਾ ਜੀ, ਕਿਉਂਕਿ ਜਿਹੜਾ ਬੰਦਾ ਪਾਵਰ 'ਚ ਹੁੰਦਾ ਉਹ ਸੁੱਖ ਹੀ ਮੰਨਦਾ ਤੇ ਉਹਨੂੰ ਜੋ ਨੈਗੇਟਿਵਿਟੀ ਹੁੰਦੀ ਉਹ ਵੀ ਉਹਦੇ ਸਿਰ ਤੇ ਆਉਣੀ ਹੁੰਦੀ ਹੈ। ਲੇਕਿਨ ਤੁਹਾਨੂੰ ਸਭ ਨੂੰ ਪਤਾ ਕਿਸ ਤਰ੍ਹਾਂ ਅਸੀਂ ਇੰਨਾ ਚੰਗਾ ਪਾਣੀ ਮੈਨੇਜ ਕੀਤਾ, ਲੇਕਿਨ ਪਾਣੀ ਹੁਣ ਆ ਹੀ ਨਾ ਜ਼ਿਆਦਾ ਜਾਵੇ ਔਰ ਜਿਹੜੀਆਂ ਮੈਨੇਜਮੈਂਟਸ ਜੋ ਸਾਡੇ ਕੰਟਰੋਲ 'ਚ ਨਹੀਂ ਹੈਗੀਆਂ ਔਰ ਇੱਕਦਮ ਰਿਲੀਜ਼ ਕਰ ਦੇਣ ਪਾਣੀ ਨੂੰ, ਤੇ ਫਿਰ ਕੁਦਰਤੀ ਗੱਲ ਹੈ ਜੀ ਇਹਦੇ 'ਚ। ਕਿਉਂਕਿ ਪਾਣੀ ਦੇਖੋ, ਡੈਮਾਂ ਦਾ ਕੰਮ ਕੀ ਹੁੰਦਾ? ਡੈਮਾਂ ਦਾ ਕੰਮ ਹੁੰਦਾ ਕਿ ਪਾਣੀ ਲੋਕਾਂ ਨੂੰ ਦੇਣਾ, ਲੇਕਿਨ ਡੈਮਾਂ ਦਾ ਵੀ ਕੰਮ ਹੁੰਦਾ ਹੜ੍ਹ ਰੋਕਣਾ, ਕੰਟਰੋਲ ਕਰਨਾ। ਤੇ ਹੜ੍ਹ ਤੇ ਰੋਕਣ ਦੀ ਗੱਲ ਨਹੀਂ ਕਰਦੇ ਅਸੀਂ, ਸਿਰਫ ਇਹ ਕਹਿੰਦੇ ਕਿ ਸਾਡਾ ਸਾਰਾ ਸਾਲ ਪਾਣੀ ਸਾਂਭ ਛੱਡੀਏ ਤਾਂ ਕਿ ਹਰਿਆਣਾ ਨੂੰ ਤੇ ਰਾਜਸਥਾਨ ਨੂੰ ਪਾਣੀ ਦੇ ਸਕੀਏ। Punjab ਦਾ ਕੋਈ ਇੰਟਰਸਟ ਨਹੀਂ ਹੈਗਾ, ਮਿਲੇ ਨਾ ਮਿਲੇ, ਡੁੱਬੀਏ ਮਰੀਏ, ਜੋ ਮਰਜ਼ੀ ਹੈ। ਸੋ ਇਸ ਕਰਕੇ ਜਦੋਂ ਅਸੀਂ ਇੰਨੀ ਵੱਡੀ ਸੈਂਟਰਲ ਪਾਵਰ ਐਡੀ ਵੱਡੀ ਔਰ ਦੋ ਸਟੇਟ ਸਾਡੀਆਂ ਨੇ ਔਰ ਇਹਦੇ ਸਾਥ ਰਲ ਕੇ ਸਾਡੇ ਅਗੇਂਸਟ ਸਾਜ਼ਿਸ਼ਾਂ ਕਰਦੀਆਂ ਨੇ, ਤੇ ਇਹਦੇ ਚ ਸਾਡੇ ਕੋਲ ਪਤਾ ਕਰਨ ਨੂੰ ਕੋਈ ਰਹਿ ਨਹੀਂ ਜਾਂਦਾ ਫਿਰ। ਸੋ ਸਾਡੀ ਇਹ ਅਪੀਲ ਵੀ ਇਹਨਾਂ ਨੂੰ, ਅਸੀਂ ਵੀ ਚਾਹਾਂਗੇ ਕਿ Punjab, ਕਿਉਂਕਿ ਸਾਡਾ ਸੂਬਾ ਇਹੋ ਜਿਹਾ ਸੈਂਸਿਟਿਵ ਸੂਬਾ, ਇਹਨੂੰ ਧਿਆਨ ਨਾਲ ਇਹਦੇ ਨਾਲ ਡੀਲਿੰਗ ਕੀਤੀ ਜਾਵੇ।
ਪਰ ਇੱਕ ਪਾਸੇ ਇਹ ਵੀ ਕਿਹਾ ਜਾਂਦਾ ਕਿ ਪਹਿਲਾਂ ਤੋਂ ਹੀ ਬੀਬੀਐਮ ਤੋਂ ਪਾਣੀ ਛੱਡਿਆ ਜਾ ਸਕਦਾ ਸੀ, ਹਰਿਆਣਾ ਨੂੰ ਦਿੱਤਾ ਜਾ ਸਕਦਾ ਸੀ, ਜੇਕਰ ਹਰਿਆਣਾ ਨੂੰ ਪਾਣੀ ਨਹੀਂ ਦਿੱਤਾ ਤਾਂ ਹੀ ਕਹਿੰਦੇ ਬਾੜ੍ਹ ਆਈ ਹੈ।
ਤੁਸੀਂ ਕੈਲਕੂਲੇਟ ਕਰੋ ਜਿੰਨਾ ਹਰਿਆਣਾ ਦਾ, ਇਹ ਤੇ ਫਿਰ ਬਦਮਾਸ਼ੀ ਵਾਲਾ ਕੰਮ ਹੋ ਗਿਆ ਨਾ ਵੀ ਸਾਨੂੰ ਪਾਣੀ ਦਿਓ ਨਹੀਂ ਤੇ ਰੌਲਾ ਪਾਉਂਗੇ ਬਾਅਦ ਚ। ਹੁਣ ਉਹਨਾਂ ਦਾ ਹੱਕ ਨਹੀਂ ਸੀ ਬਣਦਾ ਪਾਣੀ ਲੈਣ ਦਾ ਉਦੋਂ।
ਜੀ
ਔਰ ਮੈਂ ਕਿਹਾ ਕੁਝ ਕੁਝ ਕਿਊਸਕ ਹੋਏਗਾ, ਕਿੰਨਾ ਹੋਏਗਾ ਉਹ, ਹੈ ਨਾ, ਕੁਝ ਹਜ਼ਾਰ ਕਿਊਸਕ ਹੋਏਗਾ, ਕਿੰਨਾ ਹੋਏਗਾ, ਲੇਕਿਨ ਜਿਹੜੇ ਆਇਆ ਹੜ੍ਹ ਹੈ ਮਿਲੀਅਨਸ ਆਫ ਕਿਊਸੈਕਸ ਨਾ ਆਇਆ, ਤੇ ਉਹ ਦੇ ਦਿੰਦੇ ਤੇ ਕੀ ਉਹ ਡੈਮ ਨੇ ਖਾਲੀ ਹੋ ਜਾਣੇ ਸੀਗੇ।
ਹੂੰ ਬਿਲਕੁਲ।
ਸੋ ਇਹ ਗੱਲ ਹੈ ਨਹੀਂ ਹੈ, ਇਹ ਝੂਠੀ ਹੈ। ਪਰ ਕਿਉਂਕਿ ਵੱਡੀ ਸਰਕਾਰਾਂ ਨੇ, ਉਹਨਾਂ ਕੋਲ ਸਾਰੇ ਮੀਡੀਆ ਹੈਗਾ, ਉਹ ਜੋ ਗੱਲ ਕਰਦੇ ਆ ਉਹ ਨੈਰੇਟਿਵ ਠੀਕ ਬਣ ਜਾਂਦਾ, ਜੋ ਅਸੀਂ ਗੱਲ ਕਰਦੇ ਰਹਿ ਜਾਂਦੇ ਆ ਉਹ ਸੁਣਦਾ ਨਹੀਂ ਕੋਈ। ਸੋ ਇਸ ਕਰਕੇ ਉਹ ਬਿਲਕੁਲ ਗਲਤ ਗੱਲ ਹੈ। ਔਰ ਇਹ ਵੀ ਨੈਰੇਟਿਵ ਬਣਾਉਣ ਡਏ ਆ, ਗਾਂਹ ਪਾਣੀ ਦੇਣ ਦੀ ਤਿਆਰੀ ਕਰਨ ਡਏ ਹਰਿਆਣੇ ਨੂੰ, ਰਾਜਸਥਾਨ ਨੂੰ ਲੀਨ ਪੀਰੀਅਡ ਜਿਸ ਤਰ੍ਹਾਂ ਹੀ ਰੋਕਿਆ ਕਿ ਨਾ ਅਗਲੇ ਸਾਲ ਫਿਰ ਦੇਣਾ ਜੇ, ਔਰ ਬਹਾਨਾ ਹੜ੍ਹਾਂ ਦਾ ਬਣਾ ਕੇ ਦੇਣਾ ਉਹਨੇ, ਬਹਾਨਾ ਬਣਾ ਕੇ ਹੜ੍ਹਾਂ ਦਾ ਪਾਣੀ ਦੇਣਾ ਉਹਨਾਂ ਨੂੰ।
ਬਿਲਕੁਲ। ਜੇਕਰ ਸਰ ਆਪਾਂ ਅ- ਅੱਗੇ ਚੱਲੀਏ ਤਾਂ ਜ਼ਰੂਰ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਕਾਫੀ ਪਾਣੀ ਆਇਆ, ਜਦੋਂ ਕਿ ਅਜਨਾਲਾ ਡੁ- ਡੁੱਬਦਾ ਹੋਇਆ ਨਜ਼ਰ ਆਇਆ। ਸਰ, ਤੁਹਾਡੇ ਏਰੀਏ ਦੇ ਵਿੱਚ ਵੀ ਪਾਣੀ ਆਇਆ?
ਨਹੀਂ, ਮੇਰਾ ਅੰਮ੍ਰਿਤਸਰ ਸਾਊਥ ਹੈ, ਮੇਰਾ ਟੋਟਲੀ ਸ਼ਹਿਰੀ ਕਨਸਟੀਟੂਐਂਸੀ ਹੈ, ਲੇਕਿਨ ਅਜਨਾਲਾ ਮੇਰਾ ਪਿੰਡ ਹੈ।
ਹਾਂਜੀ ਹਾਂਜੀ
ਸੋ ਪਰਾਂ ਅ, ਘੋਨੇਵਾਲ ਤੋਂ ਲੈ ਕੇ ਸ਼ੁਰੂ ਹੋ ਕੇ ਤੇ ਸਾਰਾ ਅ, ਰਾਜਸਥਾਨ ਹਲਕਾ ਵਿੱਚ ਹੀ ਪੈ ਜਾਂਦਾ, ਪਿੰਡੀਆਂ ਵਗੈਰਾ ਸਾਰਾ।
ਜੀ
ਇਧਰ ਕਾਫੀ ਹੜ੍ਹ ਆਇਆ, ਕਾਫੀ ਤਬਾਹੀ ਮਚੀ ਹੈ, ਕਾਫੀ ਨੁਕਸਾਨ ਹੋਇਆ।
ਸਰ, ਮੁਆਵਜ਼ਾ ਦੇਣ ਦੀ ਗੱਲ ਕੀਤੀ ਜਾਂਦੀ ਹੈ, ਕਹਿੰਦੇ ਕਿ ਰੰਗਲਾ Punjab ਦੁਬਾਰਾ ਮੁੜ ਵਾਪਸ ਜਿਹੜਾ ਵਸਾਇਆ ਜਾਵੇਗਾ। ਅ, ਕਿਵੇਂ ਦੇਖਦੇ ਹੋ, ਅ, ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਉਹ ਦਿੱਤਾ ਜਾ ਰਿਹਾ ਤਾਂ ਕਿ ਰੰਗਲਾ Punjab ਦੁਬਾਰਾ ਬਣਾਇਆ ਜਾ ਸਕੇ?
ਦੇਖੋ, ਲੋਕ ਇੰਡੀਵਿਜੂਅਲੀ ਬਹੁਤ ਸਹਿਯੋਗ ਦੇ ਰਹੇ ਆ, ਬਹੁਤ ਜ਼ਿਆਦਾ ਦੇ ਰਹੇ ਆ। ਕੋਈ ਬੰਦਾ ਨਹੀਂ ਜਿਹੜਾ ਬਾਰਡਰ ਤੇ ਨਾ ਪਹੁੰਚਿਆ ਹੋਵੇ। ਟ੍ਰੈਫਿਕ ਜਾਮ ਉੱਥੇ ਵੇਖੇ ਗਏ, ਸਭ ਦੇਖਿਆ ਗਿਆ। ਤੇ ਪਰ ਇਹ ਹੈ ਕਿ ਸਾਨੂੰ ਵੀ, ਲੋਕਾਂ ਨੂੰ ਵੀ ਥੋੜ੍ਹਾ ਚਾਹੀਦਾ ਕਿ ਜਿਹਨਾਂ ਕੋਲ ਆ ਗਿਆ ਸਮਾਨ ਉਹ ਹਟ ਜਾਣ, ਕਿਸੇ ਨੇ ਆਪਣੇ ਕਮਰੇ ਪਾਣੀ ਬਹੁਤ, ਮਤਲਬ ਕਈ ਜਗ੍ਹਾ ਤੇ ਜ਼ਿਆਦਾ ਸਟਾਕ ਸ਼ੁਰੂ ਹੋ ਗਿਆ ਤੇ ਕਈਆਂ ਕੋਲ ਪਹੁੰਚਿਆ ਨਹੀਂ ਹੈ। ਸੋ ਸਾਨੂੰ ਵੀ ਸਭ ਨੂੰ ਚਾਹੀਦਾ ਕਿ ਕਾਂਗਰਸ, ਅਕਾਲੀ, ਬੀਜੇਪੀ ਕੋਈ ਅੱਡ ਅੱਡ ਨਾ ਕੰਮ ਕਰੀਏ, ਰਲ ਕੇ ਕੰਮ ਕਰੀਏ, ਤਾਂ ਕਿ ਜਿਹੜੀ ਜਥੇਬੰਦੀਆਂ ਨੇ, ਆਰਗੇਨਾਈਜ਼ ਸੋਸ਼ਲ ਆਰਗੇਨਾਈਜੇਸ਼ਨ ਨੇ, ਉਹ ਵੀ ਸਾਡੇ ਨਾਲ ਹੀ ਚੱਲਣ, ਤਾਂ ਕਿ ਘੱਟੋ ਘੱਟ ਵੰਡ ਤੇ ਚੰਗੀ ਹੋ ਜਾਏ, ਕਾਣੀ ਵੰਡ ਨਾ ਹੋਵੇ।
ਬਿਲਕੁਲ।
ਹੁਣ ਨੁਕਸਾਨ ਜਿਹੜਾ ਹੋਇਆ ਹੋਇਆ, ਲੇਕਿਨ ਨੁਕਸਾਨ ਦੀ ਭਰਪਾਈ ਜਿਹੜੀ ਉਹ ਬਰਾਬਰ ਕਰ ਸਕੀਏ।
ਹੂੰ ਬਿਲਕੁਲ। Punjab ਦੇ ਵਿੱਚ ਲਗਾਤਾਰ ਹੜ੍ਹਾਂ ਦੀ ਸਥਿਤੀ ਤੇ ਦੂਸਰੇ ਪਾਸੇ ਲੋਕਾਂ ਦੇ ਖੇਤਾਂ ਦੇ ਵਿੱਚ ਮਿੱਟੀ, ਰੇਤਾ, ਉਸ ਦੇ ਉੱਤੇ ਵੀ ਕਿਤੇ ਨਾ ਕਿਤੇ ਅੱਜ ਸਿਆਸਤ ਜਿਹੜੀ ਆ ਹੁੰਦੀ ਹੋਈ ਵਿਰੋਧੀ ਧਿਰ ਤੋਂ ਦੇਖੀ ਜਾ ਰਹੀ ਹੈ। ਤੇ ਸਾਡੇ ਨਾਲ ਕੁਲਵੰਤ ਸਿੰਘ ਮੋਹਾਲੀ ਦੇ ਵਿਧਾਇਕ ਮੌਜੂਦ ਨੇ। ਅ, ਸਰ, ਅਗਰ ਗੱਲ ਕਰੀ ਜਾਵੇ, Punjab ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਨਜ਼ਰ ਆਈ ਸੀ, ਪਾਣੀ ਕਾਫੀ ਆਇਆ, ਕਿਵੇਂ ਦੇਖਦੇ ਹੋ ਉਸ ਨੂੰ? ਅੱਜ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਜਿਹੜੀ ਹੁੰਦੀ ਹੋਈ ਨਜ਼ਰ ਆਈ।
ਦੇਖੋ, ਬੜਾ ਵੱਡਾ ਨੁਕਸਾਨ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਜੀ ਜੀ
ਪਿੰਡਾਂ ਦੇ ਪਿੰਡ ਹੜ੍ਹ ਗਏ ਨੇ, ਲੱਖਾਂ ਏਕੜ ਜ਼ਮੀਨ ਹੈ ਜਿਹੜੀ ਉਹ 'ਚ ਖੜੀ ਫਸਲ ਹੜ੍ਹ ਗਈ ਆ ਤੇ ਜ਼ਮੀਨ ਵੀ ਹੜ੍ਹ ਗਈ ਹੈ, ਦਰਿਆਵਾਂ ਨੇ ਆਪਣੇ ਰੁੱਖ ਬਦਲ ਲਏ। ਬੜਾ ਵੱਡਾ ਨੁਕਸਾਨ Punjab ਦਾ ਹੋਇਆ, ਮਕਾਨ ਡਿੱਗ ਪਏ ਨੇ, ਗਾਵਾਂ ਮੱਝਾਂ ਜਿਹੜੀਆਂ ਕਿਸਾਨਾਂ ਦੀਆਂ ਜਾਂ ਆਮ ਬੰਦਿਆਂ ਦੀਆਂ ਉਹ ਹੜ੍ਹ ਗਈਆਂ ਨੇ ਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਇਆ Punjab ਦਾ। ਔਰ ਉਹਨੂੰ ਪੁਨਰਜੀਵਿਤ ਕਰਨ ਲਈ ਅੱਜ ਜਿਹੜਾ ਸੈਸ਼ਨ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ, ਔਰ ਇਹਦੇ ਵਿੱਚ ਕੋਈ ਨਾ ਕੋਈ ਜਦੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ ਇਕੱਠੇ ਹੋ ਕੇ, ਕੋਈ ਨਾ ਕੋਈ ਹੱਲ ਆ ਜਿਹੜਾ ਵੱਡਾ ਨਿਕਲਣ ਦੀ ਸੰਭਾਵਨਾ ਹੈ। ਔਰ ਮੈਨੂੰ ਇਹ ਲੱਗਦਾ ਵੀ ਇਹ Punjab ਦੇ ਲੋਕਾਂ ਨੂੰ ਰਾਹਤ ਦੇਣ ਵਾਲਾ ਸੈਸ਼ਨ ਹੋ ਕੇ ਗੁਜ਼ਰੂਗਾ।
ਕਿਵੇਂ ਸਮਝਦੇ ਹੋ ਕਿ ਪਾਰਟੀਆਂ ਨੂੰ ਸਭ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ, ਕਿਉਂਕਿ ਅਲੱਗ-ਅਲੱਗ ਪਾਰਟੀਆਂ ਜਾ ਰਹੇ ਨੇ, ਅਲੱਗ-ਅਲੱਗ ਨੁਮਾਇੰਦੇ ਜਾ ਰਹੇ ਨੇ, ਹਰ ਇੱਕ ਘਰ ਦੇ ਘਰ ਦੇ ਵਿੱਚ ਕੋਈ ਪੈਸੇ ਦੇ ਰਿਹਾ, ਕੋਈ ਅ, ਰਾਸ਼ਨ ਦਿੰਦਾ ਹੋਇਆ ਨਜ਼ਰ ਆ ਰਿਹਾ?
ਨਹੀਂ, ਅਲੱਗ-ਅਲੱਗ ਜਾਣ ਕੋਈ ਗੱਲ ਨਹੀਂ ਹੈਗੀ, ਸਾਰਿਆਂ ਨੇ ਜਾਣਾ, ਜਾ ਕੇ ਆਪਣੀ ਹਾਜ਼ਰੀ ਵੀ ਲਾਉਣੀ ਆ। ਪਰ ਮੈਂ ਸਮਝਦਾ ਵੀ ਇਹ ਜਿਹੇ ਟਾਈਮ ਦੇ ਵਿੱਚ ਆਪਾਂ ਨੂੰ ਚਾਹੀਦਾ ਹੈ ਵੀ ਆਪਾਂ ਇਕਜੁੱਟ ਹੋਈਏ, ਇੱਕ ਮੁੱਠ ਹੋ ਕੇ ਆਪਾਂ ਪਬਲਿਕ ਦੇ ਲਈ ਕੰਮ ਕਰੀਏ, ਨਾ ਕਿ ਦੂਸ਼ਣਬਾਜ਼ੀ ਕਰੀਏ। ਮੈਨੂੰ ਇਹ ਲੱਗਦਾ ਵੀ ਆਪਾਂ ਜੇ ਇਕੱਠੇ ਬੈਠਾਂਗੇ ਤਾਂ ਕੋਈ ਨਾ ਕੋਈ ਹੱਲ ਹੈ ਇਹਦਾ ਜ਼ਰੂਰ ਨਿਕਲ ਆਊ।
ਦੂਸਰੇ ਪਾਸੇ ਅਗਰ ਮੋਹਾਲੀ ਦੀ ਗੱਲ ਕਰੀਏ, ਤੁਹਾਡਾ ਏਰੀਆ ਮੋਹਾਲੀ ਦੇ, ਸਰ ਮੋਹਾਲੀ ਦੀਆਂ ਸੜਕਾਂ ਦਾ ਹਾਲ ਦੇਖੀਏ ਤਾਂ ਕਾਫੀ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਦੋਂ ਤੱਕ ਬਣ ਜਾਣਗੀਆਂ? ਕਿਉਂਕਿ ਲੋਕ ਜ਼ਰੂਰ ਪੁੱਛਦੇ ਨੇ ਕਿ ਸੜਕਾਂ ਬਹੁਤ ਟੁੱਟੀਆਂ ਹੋਈਆਂ।
ਦੇਖੋ, ਗੱਲ ਇਹ ਹੈ ਵੀ ਇੱਕ ਤਾਂ ਬਾਰਿਸ਼ਾਂ ਬਹੁਤ ਹੋਈਆਂ, ਦੂਸਰੀ ਜਿਹੜੀ ਕਾਰਪੋਰੇਸ਼ਨ ਸਾਡੇ ਬਣੀ ਹੋਈ ਹੈ ਨਾ ਜੀ, ਉਹ ਕਾਂਗਰਸ ਦੀ ਆ, ਬੜੀ ਨਿਕੰਮੀ ਆ।
ਜੀ ਜੀ ਹੂੰ ਹੂੰ
ਮੇਅਰ ਵੀ ਤੇ ਨਾਲ ਜਿਹੜੇ ਮੈਂਬਰ ਵੀ ਨੇ, ਕੋਈ ਵੀ ਕਿਸੇ ਕਿਸਮ ਨੂੰ ਮੋਹਾਲੀ ਬਾਰੇ ਕੁਝ ਪਤਾ ਹੀ ਨਹੀਂ ਹੈਗਾ ਵੀ ਕੀ ਕਰਨਾ।
ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਵੀ ਜਿਹੜਾ ਤਾਂ ਗਮਾਡਾ ਦਾ ਏਰੀਆ, ਉੱਥੇ ਤਾਂ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜਲਦੀ ਆਪਾਂ ਕੰਟਰੋਲ ਕਰ ਲਾਂਗੇ, ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਕਾਂਗਰਸ ਦਾ ਉੱਥੇ ਕਾਬਜ ਧਿਰ ਆ, ਤੇ ਉਹਨਾਂ ਨੂੰ ਇਹ ਚਾਹੀਦਾ ਵੀ ਲੋਕਾਂ ਦਾ ਧਿਆਨ ਕਰਨ ਤੇ ਜਿਹੜੀਆਂ ਸੜਕਾਂ ਵੱਲ ਉਚੇਚਾ ਧਿਆਨ ਦੇ ਕੇ ਉਹ ਜਿੰਨੀ ਜਲਦੀ ਹੋ ਸਕੇ ਸੜਕਾਂ ਠੀਕ ਕਰਾਓ।
ਹੂੰ ਸਰ, ਖੱਡੇ ਬਹੁਤ ਵੱਡੇ ਵੱਡੇ ਪਏ ਹੋਏ ਸੜਕਾਂ ਤੇ।
ਮੈਂ ਤਾਂ ਕਹਿ ਕੇ ਹਟਿਆ ਵੀ ਜਦੋਂ ਵਾਗਡੋਰ ਅਣਜਾਣ ਹੱਥਾਂ ਵਿੱਚ ਜਾਊਗੀ, ਉਦੋਂ ਉਦੋਂ ਆਪਾਂ ਨੂੰ ਇਹ ਸਾਰੇ ਨੁਕਸਾਨ ਝੱਲਣੇ ਪੈਣਗੇ।
ਹਾਂਜੀ। ਹੂੰ
ਤੇ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੇ ਨੁਮਾਇੰਦੇ ਚੁਣਨੇ ਆ, ਉਹ ਵਧੀਆ ਚੁਣੋ, ਤਾਂ ਕਿ ਉਹ ਤੁਹਾਡਾ ਕੰਮ ਕਰ ਸਕਣ, ਤੁਹਾਡਾ ਦੁੱਖ ਤਕਲੀਫ ਸਮਝ ਕੇ ਤੁਹਾਡੇ ਕੰਮ ਆ ਸਕਣ।
ਹੂੰ ਫੰਡ ਮੰਗਦੇ ਨੇ ਥਾਤੋਂ ਵੀ ਅਸੀਂ ਕਾਰਵਾਈ ਕਰਵਾਉਣੀ ਹੈ।
ਫੰਡ ਪਿਆ ਆਲਰੇਡੀ, ਬਕਾਇਦਾ ਤੌਰ ਤੇ ਫੰਡ ਕਾਰਪੋਰੇਸ਼ਨ ਦਾ ਆਪ ਹੀ ਬਹੁਤ ਜ਼ਿਆਦਾ, ਕੋਈ ਲੋੜ ਨਹੀਂ।
ਹਾਂ ਹਾਂ, ਕਿਉਂਕਿ ਤੁਸੀਂ ਕਾਰਪੋਰੇਸ਼ਨ 'ਚ ਰਹਿ ਕੇ ਆਏ, ਮੈਂ ਤਾਂ ਤੁਹਾਨੂੰ ਪੁੱਛਿਆ।
ਮੈਂ ਇਹੀ ਗੱਲ ਕਹਿੰਦਾ ਵੀ ਮੈਂ ਕਦੇ ਮੰਗਿਆ ਨਹੀਂ ਫੰਡ, ਔਰ ਜਦੋਂ ਮੈਂ ਛੱਡਿਆ ਸੀ ਮੇਅਰ ਤੋਂ, ਮੈਂ ਮਤਲਬ ਮੇਰੀ ਟਰਮ ਕੰਪਲੀਟ ਹੋਈ ਸੀ ਦੋ ਹਜ਼ਾਰ ਦੋ ਹਜ਼ਾਰ ਵੀਹ ਦੇ ਵਿੱਚ, ਤਾਂ ਉਦੋਂ ਪੈਂਤੀ ਕਰੋੜ ਰੁਪਏ ਦੀ ਐਫ ਡੀ ਆਰ ਛੱਡ ਕੇ ਆਇਆ ਸੀ।
ਹਾਂ ਹਾਂ ਜੀ ਜੀ ਜੀ
ਉਹ ਪੈਂਤੀ ਕਰੋੜ ਦੀ ਐਫ ਡੀ ਆਰ ਵੀ ਖਤਮ ਕਰਤੀ, ਤੇ ਮੁੜ ਕੇ ਜਿਹੜਾ ਵੀ ਪੈਸਾ ਆਇਆ ਪਤਾ ਨਹੀਂ ਚੱਲਿਆ ਵੀ ਕਿੱਥੇ ਖਰਚ ਹੋ ਗਿਆ।
ਹਾਂ ਹਾਂ ਹਾਂ
ਤੇ ਅੱਜ ਦੀ ਡੇਟ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਤਨਖਾਹਾਂ ਦੇਣ ਤੋਂ ਵੀ ਔਖੇ ਨੇ, ਪਰ ਗਮਾਡਾ ਤੋਂ ਮੈਂ ਪੈਸੇ ਦਵਾਏ ਨੇ, ਉਹ ਅਲੱਗ ਪਏ ਨੇ।
ਹੂੰ ਹੂੰ
ਜੇ ਸੜਕਾਂ ਤੇ ਜਦੋਂ ਕੰਮ ਸ਼ੁਰੂ ਕਰਨਗੇ ਤਾਂ ਉਹਦੇ ਤੇ ਹੀ ਖਰਚ ਜਾਣਗੇ।
ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਲਗਾਤਾਰ ਰੇਹੜੀ ਫੜੀ ਵਾਲੇ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਜ਼ਰੂਰ ਦੇਖਣ ਨੂੰ ਮਿਲਦੇ ਹੋਏ ਨਜ਼ਰ ਆਉਂਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕਿਵੇਂ ਕਰਵਾਈ ਜਾਵੇ? ਕਿਉਂਕਿ ਲਾਇਸੈਂਸ ਵੀ ਬਣੇ ਹੋਏ ਨਜ਼ਰ ਆਉਂਦੇ, ਕਈਆਂ ਦੇ ਲਾਇਸੈਂਸ ਵਿਦਆਊਟ ਲਾਇਸੈਂਸ ਤੋਂ ਹੀ ਬੈਠੇ ਹੋਏ ਨਜ਼ਰ ਆਉਂਦੇ ਨੇ।
ਦੇਖੋ ਜੀ
ਨੋ ਵੈਂਡਿੰਗ ਜ਼ੋਨ ਜਿੱਥੇ ਲਿਖਿਆ ਹੁੰਦਾ ਉੱਥੇ ਹੀ ਬੈਠੇ ਹੁੰਦੇ ਨੇ।
ਦੇਖੋ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਉਹਨਾਂ ਨੂੰ ਕਿਸੇ ਨੇ ਨਹੀਂ ਛੇੜਨਾ, ਤੇ ਜਿਹੜੇ ਸੜਕਾਂ ਤੇ ਖੜਨਗੇ ਜਾਂ ਚੌਂਕਾਂ ਤੇ ਖੜਨਗੇ ਜਾਂ ਸਟਰੀਟ ਲਾਈਟਾਂ ਤੇ ਖੜਨਗੇ, ਜਿਹੜੀਆਂ ਟ੍ਰੈਫਿਕ ਲਾਈਟਸ ਨੇ, ਉੱਥੇ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉੱਥੇ ਹਟਾ ਦਿੱਤਾ ਜਾਊਗਾ, ਕਿਉਂਕਿ ਉਹਨਾਂ ਨੂੰ ਆਦਤ ਆ ਵੀ ਸੜਕਾਂ ਦੇ ਉੱਤੇ ਖੜ੍ਹ ਕੇ ਬੈਠੇ।
ਹੂੰ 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 ਜੀ ਹੂੰ
ਉੱਥੇ ਜਿੱਥੇ ਟ੍ਰੈਫਿਕ ਦਾ ਖਤਰਾ ਬਣਿਆ ਉੱਥੇ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਬਿਲਕੁਲ
ਇਸ ਕਰਕੇ ਜਿੰਨੇ ਵੀ ਰੇਹੜੀ ਫੜੀ ਵਾਲੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਉਹ ਸੜਕਾਂ ਤੋਂ ਪਿੱਛੇ ਹੋ ਕੇ ਖੜ੍ਹਨ, ਜਿਹੜੀ ਜਗ੍ਹਾ ਉਹਨੂੰ ਦਿੱਤੀ ਗਈ ਉੱਥੇ ਹੀ ਖੜ੍ਹਨ।
ਬਿਲਕੁਲ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੜ੍ਹਾਂ ਨੂੰ ਲੈ ਕੇ ਸੱਦਿਆ ਗਿਆ, ਜਿਹਦੇ ਚੱਲਦਿਆਂ ਅਗਰ ਹੜ੍ਹਾਂ ਦੀ ਗੱਲ ਕਰੀਏ ਤਾਂ ਜ਼ਰੂਰ ਐਮਐਲਏ ਰੋਪੜ ਸਰ ਨਾਲ ਮੌਜੂਦ ਨੇ। ਸਰ, ਅਗਰ ਤੁਹਾਡੇ ਏਰੀਏ ਦੀ ਗੱਲ ਕਰੀ ਜਾਵੇ ਤਾਂ ਲਗਾਤਾਰ ਉੱਥੇ ਵੀ ਹੜ੍ਹ ਆਉਂਦੇ ਹੋਏ ਨਜ਼ਰ ਆਏ, ਪਿੰਡਾਂ ਦੇ ਪਿੰਡ ਡੁੱਬਦੇ ਹੋਏ ਨਜ਼ਰ ਆਏ, ਤੁਸੀਂ ਸਥਿਤੀ ਦੇਖੀ ਪਹੁੰਚੇ, ਕੀ ਕੁਝ ਹਾਲਾਤ ਹੁਣ ਤੱਕ ਨੇ?
ਸਾਡਾ ਜਿਹੜਾ ਜ਼ਿਲ੍ਹਾ ਏ, ਉਹਦੇ ਲਈ ਖਾਸ ਤੌਰ ਤੇ ਇਹ ਗੱਲ ਮਸ਼ਹੂਰ ਵੀ ਹੈ ਤੇ ਤਰਕ ਸੰਗਤ ਵੀ ਹੈ, ਦਿਖਦੀ ਵੀ ਹੈ ਵੀ ਸਾਡੇ ਕੋਲ ਡੁੱਬਣ ਲਈ ਪਾਣੀ ਹੈ। ਸਾਡਾ ਇਲਾਕਾ ਕਹਿ ਸਕਦੇ ਹਾਂ ਵੀ ਜੋ ਬੀਬੀਐਮਬੀ ਦਾ ਪ੍ਰੋਜੈਕਟ ਬਣਿਆ, ਉਹਦੇ ਤਹਿਤ ਡੁੱਬਣ ਲਈ ਰੱਖਿਆ ਹੋਇਆ, ਜਦ ਕਿ ਸਾਨੂੰ ਸਿੰਚਾਈ ਲਈ ਪਾਣੀ ਹੁਣ ਤੱਕ ਨਹੀਂ ਦਿੱਤਾ ਗਿਆ। ਐਤਕੀ ਵੀ ਜਦੋਂ ਹੜ੍ਹ ਆਏ, ਸਾਡੇ ਕਿੰਨੇ ਹੀ ਪਿੰਡ ਜਿਹੜੇ, ਜੇ ਮੈਂ ਰੋਪੜ ਵਿਧਾਨ ਸਭਾ ਹਲਕੇ ਦੀ ਗੱਲ ਕਰਾਂ, ਚਾਹੇ ਅਮਰਪੁਰ ਬੇਲਾ ਹੋਵੇ, ਚਾਹੇ ਸ਼ਾਹਪੁਰ ਬੇਲਾ ਹੋਵੇ, ਚਾਹੇ ਚਨੌਲੀ ਹੋਵੇ, ਚਾਹੇ ਬਸੀ ਹੋਵੇ, ਚਾਹੇ ਚੌਂਤਾ ਹੋਵੇ, ਚਾਹੇ ਸਰਾਂ ਹੋਵੇ, ਬਟਾਰਲਾ, ਮਾਧੋਵਾਲ, ਦਹੀਰਪੁਰ, ਜਿੰਨੇ ਵੀ ਪਿੰਡ ਜਿਹੜੇ ਦਰਿਆ ਦੇ ਨਾਲ ਲੱਗਦੇ ਆ, ਬਿਆਣਾ, ਉਹ ਸਾਰੇ ਜਿਹੜੇ ਪਿੰਡ ਹੈ ਉਹਨਾਂ ਦੇ ਵਿੱਚ ਨੁਕਸਾਨ ਹੋਇਆ।
ਈਵਨ ਕਿ ਪਿੰਡਾਂ ਵਾਲੇ ਐਨਡੀਆਰਐਫ ਦੀਆਂ ਟੀਮਾਂ ਬੁਲਾ ਕੇ ਵੀ ਬਾਹਰ ਕੱਢਣੇ ਪਏ, ਪਰ ਫਿਰ ਵੀ ਰਿਸਕ ਲੈ ਕੇ ਵੀ ਕਈ ਪਿੰਡਾਂ ਵਾਲੇ ਅੰਦਰ ਆਪਣੇ ਪਸ਼ੂਆਂ ਦੇ ਕੋਲ ਰਹੇ, ਕਹਿੰਦੇ ਪਸ਼ੂਆਂ ਨੂੰ ਛੱਡ ਕੇ ਨਹੀਂ ਜਾਣਾ। ਇਹ ਹਰ ਵਾਰ ਜਦੋਂ ਪਾਣੀ ਛੱਡਿਆ ਜਾਂਦਾ, ਹਰ ਵਾਰ ਸਾਡਾ ਇਲਾਕਾ ਇਹ ਸਥਿਤੀ ਜਿਹੜਾ ਉਹ ਫੇਸ ਕਰਦਾ। ਪਰ ਸਿੰਚਾਈ ਦੇ ਲਈ ਭਾਖੜਾ ਡੈਮ ਬਣਾਇਆ ਗਿਆ, ਪਰ ਉਹੀ ਭਾਖੜਾ ਡੈਮ ਜਿਹੜਾ ਸਿੰਚਾਈ ਲਈ ਬਣਾਇਆ ਗਿਆ, ਉਹੀ ਬੀਬੀਐਮਬੀ, ਉਹ ਉਹਦੇ ਨਾਲ ਸਾਡੇ ਇਲਾਕੇ ਨੂੰ ਹੀ ਸਿੰਚਾਈ ਵਾਲਾ ਜਿਹੜਾ ਪਾਣੀ ਹੈ ਉਹ ਨਹੀਂ ਮਿਲਦਾ। ਔਰ ਨਾ ਹੀ ਜਿਹੜਾ ਐਤਕੀ ਵੀ ਜਿਹੜਾ ਹੜ੍ਹ ਆਇਆ, ਕੇਂਦਰ ਦੇ ਮੰਤਰੀ ਬਾਰ-ਬਾਰ ਉੱਥੇ ਦੌਰਾ ਕਰਕੇ ਚਲੇ ਗਏ, ਟੂਰਿਜ਼ਮ ਕਰਕੇ ਚਲੇ ਗਏ, ਫੋਟੋਆਂ ਖਿਚਾ ਕੇ ਚਲੇ ਗਏ, ਪਰ ਤੁਸੀਂ ਔਨ ਰਿਕਾਰਡ ਚੈੱਕ ਕਰ ਲਓ ਵੀ ਇੱਕ ਰੁਪਈਏ ਦੀ ਵੀ ਜੇ ਮਦਦ ਸਾਡੇ ਇਲਾਕੇ ਲਈ ਉਹ ਦੇ ਕੇ ਗਏ ਹੋਣ। ਸੋ ਬਹੁਤ ਵੱਡਾ ਨੁਕਸਾਨ ਇਲਾਕੇ ਦਾ ਹੋਇਆ। ਅੱਜ ਵਿਧਾਨ ਸਭਾ ਦੇ ਵਿੱਚ ਵੀ ਇਹੀ ਗੱਲ ਕਰਾਂਗੇ ਕਿ ਉਹ ਨੁਕਸਾਨ ਦੀ ਪੂਰਤੀ ਹੋਣੀ ਚਾਹੀਦੀ ਹੈ।
ਪਰ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜ਼ਰੂਰ ਇੱਕ ਫੰਡ ਜਿਹੜਾ ਉਹ ਦਿੱਤਾ ਗਿਆ, ਕੀ ਲੱਗਦਾ ਉਹ ਫੰਡ ਤੁਹਾਨੂੰ ਵੀ ਮਿਲਦਾ ਹੋਇਆ ਨਜ਼ਰ ਆਏਗਾ? ਹਾਲਾਂਕਿ Punjab ਵਾਸਤੇ ਦਿੱਤਾ ਸਾਰੇ।
ਇਹ ਤੁਸੀਂ ਵੀ ਅਸੈਸ ਕਰ ਸਕਦੇ ਆ ਕਿ ਉਹ ਜਿਹੜਾ ਜਿੰਨਾ ਕੁ ਫੰਡ ਉਹ ਦੇ ਕੇ ਗਏ ਨੇ, ਕੀ ਉਹ ਫੰਡ ਕਾਫੀ ਹੈ ਜੋ Punjab ਨੁਕਸਾਨ ਹੋਇਆ? ਇਹ ਤੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਪੰਜਾਬੀਆਂ ਨੇ ਸੈਲਫ ਕੰਟਰੀਬਿਊਸ਼ਨ ਕਰ ਲੈਣੀ ਹੈ। ਇਹ ਤੋਂ ਜ਼ਿਆਦਾ ਤਾਂ ਜਿਵੇਂ ਪੰਜਾਬੀ ਆਪ ਲੱਗੇ ਹੋਏ ਨੇ, ਇਹ ਤੋਂ ਵੱਧ ਤਾਂ ਸੈਲਫ ਕੰਟਰੀਬਿਊਸ਼ਨ ਕਰ ਲੈਣੀ ਹੈ। ਕੀ ਕੇਂਦਰ ਸਰਕਾਰ ਨੂੰ ਇੰਨਾ ਕੁ ਫੰਡ ਦਿੰਦੇ, ਕਿਸ ਆਧਾਰ ਤੇ ਉਹਨਾਂ ਨੇ ਜਿਹੜਾ ਇੰਨਾ ਕੁ ਫੰਡ ਹੈ ਉਹ ਦਿੱਤਾ? ਉਹ ਫੰਡ ਨਾ ਕਾਫੀ ਹੈ।
ਪਰ ਉਹ ਕਹਿੰਦੇ ਨੇ ਕਿ ਪਰ ਬੀਜੇਪੀ ਦੀ ਗੱਲ ਮੰਨੇ ਤਾਂ ਉਹ ਕਹਿੰਦੇ ਨੇ ਕਿ ਇਹ ਸਿਰਫ ਪਹਿਲਾਂ ਦਿੱਤਾ ਗਿਆ, ਐਡਵਾਂਸ ਦਿੱਤਾ ਗਿਆ, ਉਸ ਤੋਂ ਬਾਅਦ ਤੁਸੀਂ ਪੂਰਾ ਮੁਆਵਜ਼ਾ ਦੇਖੋ ਕਿੰਨਾ ਚਾਹੀਦਾ, ਪੂਰਾ ਸਕੂਲ ਕਿੰਨੇ ਤੁਹਾਡੇ ਖਰਾਬ ਹੋਏ ਆ, ਮੰਦਰ ਕਿੰਨੇ ਖਰਾਬ ਹੋਏ ਆ, ਯਾਨੀ ਕਿ ਅਗਰ ਡਿਸਪੈਂਸਰੀ ਦੀ ਗੱਲ ਕਰੀਏ ਉਹ ਕਿੰਨੇ ਖਰਾਬ ਹੋਏ, ਡੰਗਰ ਕਿੰਨੇ ਜਿਹੜੇ ਮ੍ਰਿਤਕ ਹੋਏ ਆ, ਉਹਨਾਂ ਨੂੰ ਟੋਟਲ ਤੁਸੀਂ ਕਰ ਲਓ ਤਾਂ ਉਸ ਤੋਂ ਬਾਅਦ ਫੰਡ ਜਿਹੜਾ ਉਹ ਭੇਜ ਦਿੱਤਾ ਜਾਊਗਾ। ਕੀ ਸਮਝਦੇ ਹੋ, ਆਊਗਾ ਫੰਡ?
ਉਹ ਤਾਂ ਹੁਣ ਤੱਕ ਦੋ ਹਜ਼ਾਰ ਤੇਈ ਵਾਲਾ ਨਹੀਂ ਦੇ ਸਕੇ, ਉਹਨਾਂ ਨੇ ਹੁਣ ਦਾ ਕੀ ਦੇਣਾ? ਉਹਨਾਂ ਦੀਆਂ ਤਾਂ ਸ਼ਰਤਾਂ ਬੜੀਆਂ ਪੁੱਠੀਆਂ। ਉਹ ਕਹਿੰਦੇ ਸੱਠ ਹਜ਼ਾਰ ਰੁਪਏ ਦੇ ਵਿੱਚ ਕਿਲੋਮੀਟਰ ਸੜਕ ਬਣਾ ਲਓ, ਉਹਨਾਂ ਦੇ ਰੂਲ ਇਹ ਨੇ ਐਸਡੀਆਰਐਫ ਦੇ। ਸੋ ਸੱਠ ਹਜ਼ਾਰ ਨਾ ਕਿਲੋਮੀਟਰ ਸੜਕ ਬਣੇ, ਨਾ ਉਹਨਾਂ ਤੋਂ ਸੱਠ ਹਜ਼ਾਰ ਲਿਆ ਜਾਵੇ। ਉਹ ਤਾਂ ਇਹੋ ਜਿਹੇ ਡਰਾਮੇ ਜਿਹੜੇ ਆ ਉਹ ਕਰਦੇ ਨੇ ਜੀ।
ਹੂੰ ਜੇਕਰ ਚਲੋ ਠੀਕ ਹੈ ਜ਼ਰੂਰ। ਅਗਰ ਗੱਲ ਕਰੀ ਜਾਵੇ ਤਾਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਆ, ਤਾਂ ਦਿਨੇਸ਼ ਚੱਢਾ ਜਿਹੜੇ ਨੇ ਰੋਪੜ ਦੇ ਵਿਧਾਇਕ ਜਿਹੜੇ ਨੇ ਉਹ ਵੀ ਪੁੱਜੇ ਨੇ ਤੇ ਗੱਲਬਾਤ ਕੀਤੀ ਗਈ, ਕਿਉਂਕਿ ਰੋਪੜ ਜ਼ਿਲ੍ਹੇ ਦੇ ਵਿੱਚ ਵੀ ਅਗਰ ਗੱਲ ਕਰੀ ਜਾਵੇ ਤਾਂ ਕਾਫੀ ਪਾਣੀ ਆਉਂਦਾ ਹੋਇਆ ਨਜ਼ਰ ਆਇਆ। ਪਿੰਡ ਜਿਹੜੇ ਨੇ ਪਿੰਡਾਂ ਦੇ ਪਿੰਡ ਡੁੱਬੇ ਹੋਏ ਜੋ ਨਜ਼ਰ ਆ ਰਹੇ ਨੇ, ਜਿਵੇਂ ਕਿ ਉਹਨਾਂ ਵੱਲੋਂ ਸਭ ਨਾਮ ਜਿਹੜੇ ਨੇ ਉਹ ਪਿੰਡਾਂ ਦੇ ਦੱਸੇ ਗਏ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡ ਜਿਹੜੇ ਨੇ ਉਹ ਜ਼ਰੂਰ ਦਰਿਆ ਦੇ ਕੰਢੇ ਜਿਹੜੇ ਨੇ ਲੱਗਦੇ ਨੇ। ਇੱਕ ਪਿੰਡ ਤਾਂ ਐਸਾ ਵੀ ਜਿਹੜਾ ਕਿ ਦਰਿਆ ਦੇ ਸੈਂਟਰ ਦੇ ਵਿੱਚ ਹੈ ਤੇ ਉਹ ਤਾਂ ਜ਼ਰੂਰ ਡੁੱਬਦਾ ਹੋਇਆ, ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉਹ ਜ਼ਰੂਰ ਡੁੱਬਦਾ ਹੋਇਆ ਨਜ਼ਰ ਆਉਂਦਾ, ਤੇ ਲਗਾਤਾਰ ਪਿੰਡ ਦੇ ਵਿੱਚ ਐਨਡੀਆਰਐਫ ਬੁਲਾ ਕੇ ਜਿਹੜਾ ਉਸ ਦੇ ਵਿੱਚ ਲੋਕਾਂ ਨੂੰ ਕੱਢਿਆ ਵੀ ਗਿਆ। ਤਾਂ ਹਾਲਾਂਕਿ ਡੰਗਰਾਂ ਦੀ ਗੱਲ ਕਰੀਏ ਤਾਂ ਡੰਗਰ ਵੀ ਜ਼ਰੂਰ ਉੱਥੇ ਫਸਦੇ ਹੋਏ ਨਜ਼ਰ ਆਏ ਨੇ ਤੇ ਲੋਕ ਵੀ ਜ਼ਰੂਰ ਫਸਦੇ ਹੋਏ ਨਜ਼ਰ ਆਏ ਨੇ। ਪਰ ਇੱਕ ਪਾਸੇ ਕਿਹਾ ਜਾਵੇ ਤਾਂ ਬੀਜੇਪੀ ਵੱਲੋਂ, ਬੀਜੇਪੀ ਖੁਦ ਕਹਿੰਦੀ ਹੈ ਕਿ ਇਹ ਜਿਹੜੇ ਹੜ੍ਹ ਨੇ ਉਹ ਮੈਨ ਮੇਡ ਨੇ, ਪਰ ਸੱਤਾਧਾਰੀ ਧਿਰ ਦੀ ਗੱਲ ਮੰਨੀਏ ਤਾਂ ਸੱਤਾਧਾਰੀ ਧਿਰ ਕਹਿੰਦੀ ਹੈ ਕਿ ਫਲੱਡ ਗੇਟ ਜਦੋਂ ਖੋਲ੍ਹੇ ਜਾਂਦੇ ਨੇ ਤਾਂ ਜ਼ਰੂਰ ਕਿਤੇ ਨਾ ਕਿਤੇ ਪਾਣੀ ਥੱਲੜੇ ਇਲਾਕੇ ਦੇ ਵਿੱਚ ਆਉਂਦਾ, ਜਿਸ ਦੇ ਚੱਲਦਿਆਂ ਬਾੜ੍ਹ ਜਿਹੜੀਆਂ ਆਉਂਦੀ ਹੋਈ ਨਜ਼ਰ ਆਉਂਦੀ ਹੈ।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit WebTV. ਵਿਸ਼ੇਸ਼ ਸੈਸ਼ਨ ਇੱਕ ਵਿਧਾਨ ਸਭਾ ਦਾ ਸੱਦਿਆ ਗਿਆ, ਜਿਹਦੇ ਵਿੱਚ ਚਾਰ ਦਿਨ ਦਾ ਔਰ ਐਤਵਾਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਛੁੱਟੀ ਜਾਣ ਦਾ ਜਿਹੜਾ ਉਹ ਅ, ਮਿਲਦਾ। ਤੇ ਦੂਸਰੇ ਪਾਸੇ ਅ, ਲਗਾਤਾਰ ਸੱਤਾ ਅ, ਧਿਰ ਜਿਹੜੀ ਆ ਉਹ ਅ, ਨੂੰ ਘੇਰਨ ਦੀ ਤਿਆਰੀ ਦੇ ਵਿੱਚ ਵਿਪਕਸ਼ ਜਿਹੜਾ ਉਹ ਤਿਆਰ ਹੈ ਤੇ ਪਾਣੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਸਿਆਸਤ ਚੱਲਦੀ ਹੋਈ ਜਿਹੜੀ ਹੈ ਉਹ ਨਜ਼ਰ ਆ ਸਕਦੀ ਹੈ। ਅਸ਼ਵਨੀ ਸ਼ਰਮਾ ਜਿਹੜੇ ਨੇ ਬੀਜੇਪੀ ਦੇ, ਉਹ ਅ, ਜਿਹੜੇ ਪੁੱਛਦੇ ਹੋਏ ਨਜ਼ਰ ਆ ਰਹੇ। ਹਾਲਾਂਕਿ ਜੇਕਰ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਕਹਿੰਦੀ ਕਿ ਮੈਨ ਮੇਡ ਜਿਹੜਾ ਹੈ, ਉਹ ਅ, ਕਿਤੇ ਨਾ ਕਿਤੇ ਕੀਤਾ ਗਿਆ, ਜਿਸ ਦੇ ਚੱਲਦਿਆਂ Punjab ਦੇ ਵਿੱਚ ਪਾਣੀ ਜਿਹੜਾ ਹੈ, ਉਹ ਲਗਾਤਾਰ ਪਿੰਡਾਂ ਦੇ ਵਿੱਚ ਬਾੜ੍ਹ ਦਾ ਕਿਤੇ ਨਾ ਕਿਤੇ ਅ, ਮਕਸਦ ਜਿਹੜਾ ਬਣਦਾ ਹੋਇਆ ਨਜ਼ਰ ਆਇਆ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਕਿ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਛੱਡਿਆ ਜਾ ਸਕਦਾ ਸੀਗਾ, ਜਿਸ ਦੇ ਚੱਲਦਿਆਂ Punjab ਦੇ ਵਿੱਚ ਬਾੜ੍ਹ ਜਿਹੜੀ ਹੈ ਉਹ ਨਹੀਂ ਆ ਸਕਦੀ ਸੀ, ਪਰ ਪਾਣੀ ਜਿਹੜਾ ਇੱਕਦਮ ਛੱਡਿਆ ਗਿਆ, ਜਿਸ ਦੇ ਚੱਲਦਿਆਂ ਪਾਣੀ ਜਿਹੜਾ ਉਹ ਆਇਆ। ਤੇ ਅਸ਼ਵਨੀ ਜੀ ਸਾਡੇ ਨਾਲ ਮੌਜੂਦ ਨੇ। ਸਪੈਸ਼ਲ ਸੈਸ਼ਨ ਸੱਦਿਆ ਗਿਆ ਸਰ ਬਾੜ੍ਹ ਨੂੰ ਲੈ ਕੇ।
ਇਹ ਸਰਕਾਰ ਜਦੋਂ ਜਦੋਂ ਫਸਦੀ ਹੈ, ਲੋਕਾਂ ਦਾ ਧਿਆਨ ਵੰਡਣ ਲਈ ਇਸੇ ਪ੍ਰਕਾਰ ਸੈਸ਼ਨ ਬੁਲਾਉਂਦੀ ਹੈ, ਲੇਕਿਨ ਉਸ ਸੈਸ਼ਨ 'ਚ ਸਿਵਾਏ ਨੁਕਤਾਚੀਨੀ ਦੇ, ਦੋਸ਼ਾਰੋਪਣ ਤੇ ਪੱਲਾ ਝਾੜਨ ਦੇ ਅੱਜ ਤੱਕ ਪੰਜਾਬੀਆਂ ਨੂੰ ਕੁਝ ਹੱਥ ਪੱਲੇ ਨਹੀਂ ਪਿਆ। ਤੁਸੀਂ ਸਾਰੇ ਹੀ ਸੈਸ਼ਨਾਂ ਦਾ ਰਿਕਾਰਡ ਕਰ ਲਓ, ਅੱਜ ਵੀ ਕੁਝ ਸਾਰਥਕ ਗੱਲਾਂ ਹੋਣਗੀਆਂ, ਐਸਾ ਕੁਝ ਨਹੀਂ ਹੈ। ਇਹ ਸਰਕਾਰ ਜਿਸ ਵੇਲੇ ਪੰਜਾਬੀਆਂ ਨੂੰ ਸੇਵਾ ਦੀ ਲੋੜ ਸੀ, ਹੜ੍ਹ ਪੀੜਤਾਂ ਦੇ ਪਰਿਵਾਰਾਂ ਨਾਲ ਖੜੇ ਹੋ ਕੇ ਉਹਨਾਂ ਨਾਲ ਇਕੱਠੇ ਮਿਲ ਕੇ ਉਹਨਾਂ ਨੂੰ ਅੱਗੇ ਵਧਾਉਣ ਦੀ, ਖੜੇ ਕਰਨ ਦੀ ਜ਼ਰੂਰਤ ਸੀ, ਇਹ ਸਰਕਾਰ ਉਸ ਵੇਲੇ ਰਾਜਨੀਤੀ ਕਰ ਰਹੀ ਹੈ। ਇਹਨਾਂ ਨੇ ਰਾਜਨੀਤੀ ਦੀ ਸ਼ੁਰੂਆਤ ਉਸ ਵੇਲੇ ਕੀਤੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼ਬਦ ਪ੍ਰਯੋਗ ਕੀਤਾ ਕਿ ਮੈਂ ਫੌਰੀ ਤੌਰ ਤੇ ਚੱਲ ਰਹੇ ਰਾਹਤ ਕਾਰਿਆਂ ਦੇ ਅੰਦਰ ਰੁਕਾਵਟ ਨਾ ਆਏ, ਸੋਲਾਂ ਸੌ ਕਰੋੜ ਰੁਪਇਆ ਜਾਰੀ ਕਰਦਾ। ਲੇਕਿਨ ਇਹਨਾਂ ਨੂੰ ਉਹਨੂੰ ਮੋੜ ਕੀ ਦਿੱਤਾ? ਇਹਨਾਂ ਨੇ ਇਹ ਗੱਲ ਨਹੀਂ ਸੁਣੀ ਸੀ ਉਹਨਾਂ ਦੀ ਕਿ ਤੁਹਾਡੇ ਸਕੂਲਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਖੇਤਾਂ ਦਾ ਨੁਕਸਾਨ, ਫਸਲ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਡਿਸਪੈਂਸਰੀਆਂ ਦਾ ਨੁਕਸਾਨ, ਸੜਕਾਂ ਦਾ ਨੁਕਸਾਨ। ਮੇ- ਅਹ ਕੇਂਦਰ ਔਰ ਸਟੇਟ ਦੀਆਂ ਟੀਮਾਂ ਇਹਨਾਂ ਨੂੰ ਭਰ ਕੇ ਦੱਸੇ ਇੱਕ ਖਾਕਾ ਬਣਾ ਕੇ ਕਿ ਟੋਟਲ ਇੰਨਾ ਖਰਚਾ, ਸਰਕਾਰ ਉਹਦੇ ਤੇ, ਕੇਂਦਰ ਸਰਕਾਰ ਉਹਦੇ ਤੇ ਵਿਚਾਰ ਕਰੇਗੀ। ਲੇਕਿਨ ਰਾਜਨੀਤੀ ਕਰਨੀ ਹੈ, ਰਾਜਨੀਤੀ ਸ਼ੁਰੂ ਕੀਤੀ, ਰਾਜਨੀਤੀ ਸ਼ੁਰੂ ਕੀਤੀ, ਫਸ ਆਪੇ ਗਏ। ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ ਡਿਜ਼ਾਸਟਰ ਫੰਡ ਦਾ? ਹਰ ਸਾਲ ਆਂਦਾ ਸੀ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਮੁੱਖ ਮੰਤਰੀ ਦੀ ਭਾਸ਼ਾ ਹੋਰ ਹੈ, ਚੀਮਾ ਸਾਹਿਬ ਦੀ ਭਾਸ਼ਾ ਹੋਰ ਹੈ, ਚੀਫ ਸੈਕਟਰੀ ਦੀ ਭਾਸ਼ਾ ਹੋਰ ਹੈ, ਇਹਨਾਂ ਦਾ ਆਪਸ 'ਚ ਹੀ ਤਾਲਮੇਲ ਨਹੀਂ। ਔਰ ਇੱਕ ਗੱਲ ਸਮਝ ਲੈਣਾ, ਅਗਰ ਇਹਦੀ ਨਿਸ਼ਪਕਸ਼ ਜਾਂਚ ਹੋ ਜੇ, ਮੈਨੂੰ ਇਹ ਭਾਖੜੇ ਵਾਲਾ ਦਾ ਵੀ ਮੈਂ ਦੇਖ ਕੇ ਆਇਆ, ਲੇਕਿਨ ਰਣਜੀਤ ਸਾਗਰ ਡੈਮ ਨੇ ਜਿਹੜੀ ਤਬਾਹੀ ਮਚਾਈ ਹੈ।